ਸਤਿ ਸ਼੍ਰੀ ਅਕਾਲ ਬੁਲਾ ਦਿਓ ਮੰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਹੋ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ ਸਾਰੇ।
ਤੇ ਦੁਪੱਟਾ ਰੈਡੀ ਕਰ ਰਹੇ ਹਾਂ। ਦੇਖੋ ਸਾਰੀ ਲੈਸ ਕਿੱਦਾਂ ਲਗਾਉਂਦੇ ਹਾਂ ਆਪਾਂ ਦੁਪੱਟੇ ਨੂੰ।
ਗੁੰਮਲੈਸ।
ਗੁੰਮਲੈਸ, ਗੁੰਮਲੈਸ ਲੱਗ ਰਹੀ ਹੈ ਦੁਪੱਟੇ ਨੂੰ। ਤੁਸੀਂ ਵੀ ਘਰ ਬੈਠੇ ਇਸ ਤਰ੍ਹਾਂ ਦੁਪੱਟਾ ਆਪਣਾ ਰੈਡੀ ਕਰ ਸਕਦੇ ਹੋ। ਆਪਾਂ ਦੁਪੱਟਾ ਰੈਡੀ ਕਰਵਾਉਣ ਲਈ ਆਪਾਂ ਬਾਜ਼ਾਰ ਜਾਂਦੇ ਹਾਂ, ਹੈ ਨਾ, ਟੇਲਰ ਤੋਂ ਕਰਵਾਉਂਦੇ ਹਾਂ ਰੈਡੀ, ਅਤੇ ਉਹ ਬਹੁਤ ਸਾਰੇ ਪੈਸੇ ਲੈ ਲੈਂਦੇ ਆ। ਬਟ ਜਿਨ੍ਹਾਂ ਨੂੰ ਥੋੜ੍ਹਾ ਬਹੁਤਾ ਵੀ ਸਟਿਚਿੰਗ ਦਾ ਕੰਮ ਆਉਂਦਾ ਹੈ, ਤਾਂ ਤੁਸੀਂ ਸਾਡੀ ਘਰ ਬੈਠੇ ਹੀ ਤੁਸੀਂ ਆਪਣੀ ਲੈਸ ਦੁਪੱਟੇ ਨੂੰ ਲਗਾ ਸਕਦੇ ਹੋ, ਤੁਸੀਂ ਸਿੱਖ ਸਕਦੇ ਹੋ।
ਘਰ ਬੈਠੇ ਤੁਹਾਨੂੰ ਸਾਰੀ ਲੈਸ ਲਾ ਕੇ ਦਿਖਾਵਾਂਗੇ ਤੇ ਇਹਦੇ ਨਾਲ ਦਾ ਸੂਟ ਵੀ ਦਿਖਾਵਾਂਗੇ, ਜਿਹੜੇ ਸੂਟ ਨਾਲ ਤਿਆਰ ਕਰ ਰਹੇ ਆ ਇਹਨੂੰ, ਹਨਾ ਸਿਮਰਨ?
ਹਾਂਜੀ।
ਮੇਰੀ ਤਾਂ ਆਵਾਜ਼ ਵੀ ਨਹੀਂ ਸਹੀ ਹੈਗੀ ਕਿਉਂਕਿ ਮੈਂ ਥੋੜੀ ਬਿਮਾਰ ਜੀ ਹਾਂ। ਆਪਾਂ ਨਾਲ ਨਾਲ ਪਾਠ ਲਾ ਦਈਦਾ, ਹਨਾ, ਨਾਲ ਨਾਲ ਪਾਠ ਵੀ ਸੁਣੀ ਜਾਈਦਾ ਆ। ਘਰ ਦੇ ਵਿੱਚ ਵੈਸੇ ਵੀ ਵਾਈਬ੍ਰੇਸ਼ਨ ਅੱਛੀ ਆਉਂਦੀ ਰਹਿੰਦੀ ਆ, ਹਨਾ?
ਯੈਸ।
ਬਾਣੀ ਚੱਲਦੀ ਰਵੇ ਤੇ
ਯੈਸ।
ਸਾਰੀ ਨਹੀਂ ਕੰਨਾਂ 'ਚ ਪੈਂਦੀ, ਥੋੜੀ ਥੋੜੀ ਤਾਂ ਪੈਂਦੀ ਰਹਿੰਦੀ ਆ ਨਾ, ਹਨਾ? ਕੋਈ ਨਾ ਕੋਈ ਸ਼ਬਦ ਤਾਂ ਚਲੋ, ਨਾਲੇ ਆਪਣਾ ਮਨ ਲੱਗਿਆ ਰਹਿੰਦਾ ਕੰਮ ਕਰਦੇ ਕਰਦੇ, ਬੋਰ ਨਹੀਂ ਹੁੰਦੇ ਕੰਮ ਕਰਦੇ।
ਹਾਂਜੀ।
ਆਪਾਂ ਬਹੁਤੀ ਲੰਬੀ ਸਿਲਾਈ ਨਹੀਂ ਖਿੱਚੀ ਦੀ ਤਾਂ ਕਿ ਫਿਰ ਟੇਢੀ ਮੇਢੀ ਹੋ ਜਾਏ, ਫਿਰ ਉਧੇੜਨ ਦਾ ਚੱਕਰ ਪਿਆ ਰਹਿੰਦਾ। ਉਨੀ ਉਨੀ ਕੁ ਫੜੀ ਦੀ ਆ, ਜਿਹੜੀ ਸਿਲਾਈ ਐਨ ਵਧੀਆ ਵੱਜ ਜਾਏ, ਮੁੜ ਕੇ ਉਧੇੜਨ ਦਾ ਚੱਕਰ ਨਾ ਪਵੇ। ਕਈ ਪਤਾ ਕੀ ਕਰਦੇ ਨੇ, ਸਿਲਾਈ ਤਾਂ ਫੜ ਲੈਂਦੇ ਨੇ ਲੰਬੀ ਤੇ ਫਿਰ ਉਹਨੂੰ ਨਾ ਉਧੇੜਨ ਚ ਉਲਝੇ ਰਹਿੰਦੇ ਨੇ ਕਿ ਹੋਏ ਹੁਣ ਤੁਹਾਡੇ ਵਿੰਗੀ ਟੇਢੀ ਹੋ ਗਈ ਥੋੜੀ ਜੀ।
ਬਿਲਕੁਲ।
ਆਪਾਂ ਉਨੀ ਕੁ ਫੜੀ ਦੀ ਆ, ਐਨ ਵਧੀਆ ਸਿਲਾਈ ਲੱਗਦੀ। ਆਪਾਂ ਪਤਾ ਸਿਮਰਨ ਕਿਵੇਂ ਕਰਦੇ ਹੁੰਦੇ ਇਹਨੂੰ ਨਾ, ਇੱਥੇ ਅੱਧਾ ਪੂਰਾ ਲੈ ਆਣਾ, ਹਨਾ?
ਹਾਂਜੀ। Thank you so much ਸਾਨੂੰ ਦੇਖਣ ਲਈ। 7 ਜਾਣੇ ਜੁੜੇ ਨੇ ਆਪਣੇ ਨਾਲ ਮੰਮਾ ਜੀ।
ਅੱਛਾ ਜੀ, ਧੰਨਵਾਦ ਬਹੁਤ ਬਹੁਤ।
ਤੇ ਸਾਰਿਆਂ ਦਾ ਬਹੁਤ ਬਹੁਤ Thank you.
Please subscribe ਕਰ ਲਿਓ ਸਾਡੇ ਚੈਨਲ ਨੂੰ।
34 ਜਾਣੇ ਹੋ ਗਏ ਨੇ। ਸਾਡੇ ਚੈਨਲ ਨੂੰ ਪਲੀਜ਼ ਸਾਰੇ ਸਬਸਕ੍ਰਾਈਬ ਕਰ ਲਓ।
ਅਸੀਂ ਇਹਦੇ ਪਰ ਡੇਲੀ ਆਪਣੀਆਂ ਵੀਡੀਓਜ਼ ਤੇ ਆਪਣੀਆਂ ਅਪਡੇਟਸ ਦਿੰਦੇ ਰਹਿੰਦੇ ਹਾਂ ਤੇ ਆਪਣੀਆਂ ਪਰਸਨਲ ਵੀਡੀਓਜ਼ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅਸੀਂ ਆਪਣੀਆਂ ਬੁਟੀਕ ਵਾਲੀਆਂ ਵੀ ਅਸੀਂ ਆਪਣਾ ਦੁਪੱਟੇ ਰੈਡੀ ਕਰਦੇ ਰਹਿੰਦੇ ਹਾਂ ਅਕਸਰ, ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ।
ਹੁਣ ਸੂਟ ਵੀ ਸਟਿਚ ਕਰਾਂਗੇ, ਉਹ ਵੀ ਕਰਾਂਗੇ ਸ਼ੇਅਰ।
ਹਾਂਜੀ।
ਫਿਲਹਾਲ ਤਾਂ ਦੁਪੱਟੇ ਕੀਤੇ ਨੇ ਰੈਡੀ।
ਹਾਂਜੀ।
ਸੂਟ ਪਹਿਲਾਂ ਸਟਿਚ ਕਰ ਲਏ ਸੀ ਤੇ ਫਿਰ ਦੁਪੱਟੇ ਰਹਿ ਗਏ ਸੀ ਇਹਨਾਂ ਦੇ ਰੈਡੀ ਕਰਨ ਨੂੰ।
ਹਾਂਜੀ।
ਥੋੜ੍ਹੀ ਜਿਹੀ ਇਹਨੂੰ ਪ੍ਰੈਸ ਦੀ ਲੋੜ ਸੀ, ਚਲੋ ਆਪਾਂ ਐਵੇਂ ਕਰ ਲਿਆ ਸੈੱਟ। ਦੇਖੋ, ਹਰੇਕ ਕੰਮ ਇੱਕ ਦੂਸਰੇ ਨੂੰ ਦੇਖ ਕੇ ਹੀ ਸਿੱਖ ਹੁੰਦਾ ਹੈ ਨਾ, ਤੇ ਆਪਣੇ ਆਪ ਤਾਂ ਕੋਈ ਉਹ ਹੁੰਦਾ ਕਿ ਜਿਹੜਾ ਬੰਦਾ ਕਰਦਾ ਰਹਿੰਦਾ ਹਰੇਕ ਕੰਮ ਨੂੰ, ਉਹਨੂੰ ਤਾਂ ਸਿੱਖ ਲੈਂਦੇ ਨੇ ਸਾਰੇ, ਦਿਮਾਗ ਚੱਲਦਾ ਰਹਿੰਦਾ ਆ।
ਹਾਂਜੀ।
ਤੇ ਬਹੁਤ ਕੰਮ ਨੇ ਜਿਹੜੇ ਆਪਾਂ ਇੱਕ ਦੂਸਰੇ ਨੂੰ ਦੇਖ ਕੇ ਸਿੱਖਦੇ ਹਾਂ। ਮੈਂ ਵੀ ਇਸ ਤਰ੍ਹਾਂ ਹੀ ਆਪਣੀਆਂ ਭੈਣਾਂ ਨੂੰ ਦੇਖ ਦੇਖ ਕੇ ਹੀ ਸਿੱਖੀ ਹਾਂ।
ਜੀ ਜੀ।
ਇਹ ਸਾਫ ਸੁਥਰੇ ਕੰਮ ਕਰਨੇ ਹੈ ਨਾ, YouTube ਵਾਲੀਆਂ ਭੈਣਾਂ ਦੀ ਹੈਲਪ ਲੈ ਕੇ। ਤੇ ਜੇ ਕੋਈ ਸ਼ੌਂਕ ਰੱਖਦਾ ਉਹ ਸਾਨੂੰ ਦੇਖ ਕੇ ਸ਼ੌਂਕ ਸਿੱਖ ਸਕਦਾ ਆ। ਤੇ ਗੁੰਮ ਲੈਸ ਕਿਵੇਂ ਲਾਉਣੀ ਆ ਦੁਪੱਟੇ ਨੂੰ, ਹੈ ਨਾ, ਛੋਟੀ ਤੋਂ ਛੋਟੀ, ਬਰੀਕ ਤੋਂ ਬਰੀਕ ਲੈਸ ਅਸੀਂ ਗੁੰਮ ਲਾ ਸਕਦੇ ਹਾਂ।
ਬਿਲਕੁਲ ਬਿਲਕੁਲ। ਹੋਰ ਤੁਸੀਂ ਦੱਸੋ, ਸਾਰੇ ਜਣੇ ਠੀਕ ਹੋ? ਲੰਚ ਕਰ ਲਿਆ ਸਭ ਨੇ? ਕੀ ਕਰਦੇ ਹੋ ਤੁਸੀਂ? ਕਮੈਂਟ ਕਰ ਸਕਦੇ ਹੋ ਸਾਨੂੰ, ਸਾਡੇ ਨਾਲ ਆਪਣੀ ਗੱਲਬਾਤ ਸ਼ੇਅਰ ਕਰ ਸਕਦੇ ਹੋ।
ਪਲੀਜ਼ ਸਬਸਕ੍ਰਾਈਬਰ ਕਰ ਲਿਓ ਪਲੀਜ਼।
ਤੇ ਸਾਡੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੇ ਇੱਕ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਦੇ ਨਾਲ ਬਹੁਤ ਜ਼ਿਆਦਾ ਹੌਸਲਾ ਮਿਲਦਾ ਏ। ਕਿਉਂਕਿ ਦੇਖੋ, ਹਰ ਇੱਕ ਨੂੰ ਕੰਮ ਕਰਨ ਦਾ ਮੌਕਾ ਮਿਲਣਾ ਚਾਹੀਦਾ ਤੇ ਦੇਣਾ ਵੀ ਚਾਹੀਦਾ ਹੈ ਨਾ, ਕਿਉਂਕਿ ਅਸੀਂ ਹਲੇ ਨਿਊ ਆ ਤੇ ਬਟ ਅਸੀਂ ਸਿੱਖਦੇ ਜਾਂਦੇ ਹਾਂ, ਕਰੀ ਜਾਂਦੇ ਹਾਂ ਹੌਲੀ ਹੌਲੀ।
ਸਾਨੂੰ ਤੁਹਾਡੀ ਹੈਲਪ ਦੀ ਲੋੜ ਆ, ਸਾਨੂੰ ਤੁਹਾਡੀ ਹੈਲਪ ਦੀ ਲੋੜ ਆ।
ਬਿਲਕੁਲ ਬਿਲਕੁਲ।
ਸੀਮਾ, ਸੂਟ ਵੀ ਦਿਖਾਈਏ ਹਨਾ, ਜਿਹਦੇ ਨਾਲ ਆਪਾਂ ਦੁਪੱਟਾ ਰੈਡੀ ਕਰ ਰਹੇ ਹਾਂ।
ਹਾਂਜੀ, ਬਿਲਕੁਲ ਦਿਖਾਣਾ ਬਣਦਾ ਹੈ, ਚਾਹੀਦਾ ਹੀ ਆ।
ਹਾਂ, ਪਾ ਕੇ ਹੀ ਦਿਖਾਈਏ ਸੂਟ, ਹਨਾ?
ਸੂਟ ਆਪਾਂ ਪਾ ਕੇ ਹੀ ਦਿਖਾਵਾਂਗੇ।
ਪਾ ਕੇ ਦਿਖਾਵਾਂਗੇ, ਹਨਾ? ਹਾਂ, ਸਾਰੀ ਡਿਜ਼ਾਈਨਿੰਗ ਹੋ ਸਕਦਾ ਕੱਲ ਪਾ ਲਈਏ।
ਬਿਲਕੁਲ ਬਿਲਕੁਲ।
ਦੁਪੱਟਾ ਬਸ 10-15 ਮਿੰਟ 'ਚ, 20 ਮਿੰਟ 'ਚ ਰੈਡੀ ਹੋ ਜਾਣਾ ਆ। ਲੈਸ ਨਾ ਢਿੱਲੀ ਨਹੀਂ ਛੱਡਣੀ ਵੈਸੇ ਵੀ, ਥੋੜੀ ਜਿਹੀ ਖਿੱਚ ਕੇ ਰੱਖਣੀ ਆ ਤੇ ਕੰਨੀ ਵੀ ਥੋੜੀ ਜਿਹੀ ਖਿੱਚ ਕੇ ਰੱਖਣੀ ਆ, ਹਨਾ? ਤੇ ਫਿਰ ਐਨ ਪ੍ਰੋਪਰ ਲੱਗਦੀ ਆ ਲੈਸ ਵਧੀਆ।
ਫਰੀਦਾ ਮੰਡਪ ਮਾਲ ਨਾ ਲਾਏ ਮਰਗਤ ਤਾਹੀ ਚਿਤ ਧਰ। ਸਾਈ ਜਾਏ ਸਮਾਲ ਜਿੱਥੈ ਹੀ ਤੋ ਵੰਜਣਾ। ਫਰੀਦਾ ਜਿਨੀ ਕਮੀ ਨਾਹੇ ਗੁਣ ਤੇ ਕਮੜੇ ਵੇਸਾਲ। ਮਤ ਸ਼ਰਮਿੰਦਾ ਕੀ ਵਹੀ ਸਾਈ ਤੈ ਦਰਬਾਰ।
ਸਾਈਂ ਦਰਬਾਰ
ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਏ ਪਰਾਂਦ।
ਚਾਕਰੀ ਦਿਲ ਪ੍ਰਾਨ
ਦਰਵੇਸਾਂ ਨੂੰ ਜੋੜੀਐ ਰੁੱਖਾਂ ਦੀ ਜੀਰਾਨ।
ਰਾਮ।
ਫਰੀਦਾ ਕਾਲੇ ਗਹਿਣੇ ਕੱਪੜੇ, ਕਾਲਾ ਮੈਂਡਾ ਵੇਸ।
ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰ ਲੋਕ ਕਹਿਣ ਦਰਵੇਸ।
ਗੁਣ ਹੀ ਭਰਿਆ ਮੈਂ ਫਿਰ ਲੋਕ ਕਹੇ ਦਰਵੇਸ। ਤੱਤੀ ਤੋਇ ਨ ਪਲਵੈ ਜੇ ਜਨ ਦੁਖੀ ਦੇ। ਫਰੀਦਾ ਜੋ ਡੋਹਾਗਣ ਰੱਬ ਦੀ ਝੂਰੇ ਦੀ ਝੂਰੇ। ਜਾਂ ਕੁਆਰੀ ਤਾਂ ਚਾਉ ਦੇਵਾਹੀ ਤਾਂ ਮਾਵਲੇ।
ਚਲੋ ਕਹਿ ਦਈਏ ਫਿਰ ਸਾਰਿਆਂ ਨੂੰ ਬਾਏ ਬਾਏ।
ਫਰੀਦਾ ਇਹੋ ਕਛੂ ਤਾਉ ਜੱਟ
ਲਾਈਵ ਸਾਡਾ ਵੱਡਾ ਹੁੰਦਾ ਜਾ ਰਿਹਾ ਏ।
ਹਾਂਜੀ,
ਕੁਆਰੀ ਨਾ ਪੀਐ।
ਇਹ ਬਾਏ ਬਾਏ ਕਹਿ ਦੋ, ਬਾਕੀ ਸਾਰੀ ਚੁੰਨੀ ਰੈਡੀ ਕਰਵਾ ਕੇ ਆਪਾਂ ਵੀਡੀਓ ਸ਼ੇਅਰ ਕਰਾਂਗੇ, ਹਨਾ?
ਕੱਲਰ ਕੇਰੀ ਛਪੜੀ ਆਇਲ ਲੱਥੇ
ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਦੇ ਨਾਲ। ਸਭ ਦਾ ਬਹੁਤ ਬਹੁਤ thank you ਜਿਹੜੇ ਵੀ ਸਾਡੇ ਨਾਲ ਜੁੜੇ ਨੇ।
ਹਾਂ, ਨਾਲ ਸੂਟ ਵੀ ਦਿਖਾਵਾਂਗੇ, ਕਿਹੜੇ ਸੂਟ ਨਾਲ ਦੁਪੱਟਾ ਰੈਡੀ ਕੀਤਾ।
ਤੁਹਾਨੂੰ ਸੂਟ ਤੇ ਦੁਪੱਟਾ ਵੀ ਦੋਨੋਂ ਚੀਜ਼ਾਂ ਤੁਹਾਡੇ ਸਾਹਮਣੇ ਸ਼ੋਅ ਕਰਾਂਗੇ ਅਸੀਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਹੁਣ ਅਸੀਂ ਆਪਣੀ ਵੀਡੀਓ ਰਾਹੀਂ। ਉਦੋਂ ਤੱਕ ਜੀ ਆਪਣਾ ਧਿਆਨ ਰੱਖਿਓ ਸਾਰੇ ਜਾਣੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਰੱਬ ਰਾਖਾ ਜੀ।